ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਆਸਾ ਸ਼ੰਤ ਮਹਲਾ 5 ਘਰ ਚੌਥਾ ੴ ਸਤਿਗੁਰ ਪ੍ਰਸਾਦਿ ਹਰ ਚਰਨ ਕਮਲ ਮਨ ਬੀਧਿਆ ਕਿਸ਼ ਆਨ ਨਾਮੀਠਾ ਰਾਮ ਰਾਜੇ ਮਿਲ ਸੰਤ ਸੰਗਤ ਆਰਾਧਿਆ ਹਰ ਘਟ ਘਟ ਡੀਠਾ ਰਾਮ ਰਾਜੇ ਹਰ ਚਰਨ ਕਮਲ ਮਨ ਬੇਧਿਆ ਕਿਸ਼ ਆਨ ਨਾਮੀਠਾ ਰਾਮ ਰਾਜੇ ਮਿਲ ਸੰਤ ਸੰਗਤ ਆਰਾਧਿਆ ਹਰ ਘਟ ਘਟ ਡੀਠਾ ਰਾਮ ਰਾਜੇ ਹਰ ਘਟ ਘਟ ਡੀਠਾ ਅੰਮ੍ਰਿਤ ਵੂਠਾ ਜਨਮ ਮਰਨ ਦੁਖ ਨਾਠੇ ਗੁਣ ਨਿਦ ਗਾਇਆ ਸਭ ਦੁਖ ਮਿਟਾਇਆ ਹਉਮੈ ਬਿਨਸੀ ਗਾਠੇ ਪ੍ਰਿਯੋ ਸਹਜ ਸੁਭਾਈ ਛੋੜ ਨਾ ਜਾਈ ਮਨ ਲਾਗਾ ਰੰਗ ਮਜੀਠਾ ਹਰ ਨਾਨਕ ਵਿਦੇ ਚਰਨ ਕਮਲ ਕਿਛ ਆਨ ਨਾ ਮੀਠਾ ਜਿਉ ਰਾਤੀ ਜਲ ਮਾ ਛਲੀ ਤਿਉ ਰਾਮ ਰਸ ਮਾ ਤੇ ਰਾਮ ਰਾਜੇ ਗੁਰ ਪੂਰੈ ਉਪਦੇਸਿਆ ਜੀਵਨ ਗਤ ਪਾ ਤੇ ਰਾਮ ਰਾਜੇ ਜੀਵਨ ਕਤ ਸੁਆਮੀ ਅੰਤਰ ਜਾਮੀ ਆਪ ਲਈ ਲੜ ਲਾਏ ਹਰ ਰਤਨ ਪਦਾਰਥੋ ਪ੍ਰਗਟੋ ਪੂਰਨੋ ਛੋੜ ਨ ਕਤ ਹੂੰ ਜਾਏ ਪ੍ਰਭ ਸੁਗਰ ਸਰੂਪ ਸੁ ਜਾਣ ਸੁਆਮੀ ਤਾਂ ਕੀ ਮਿਟੇ ਨਾ ਦਾਤੇ ਜਲ ਸੰਗ ਰਾਤੀ ਮਾਸ਼ਲੀ ਨਾਨਕ ਹਰ ਮਾਤੇ ਚਾਤ੍ਰਿਕ ਜਾਂਚੇ ਬੂੰਦ ਜਿਉ ਹਰ ਪ੍ਰਾਣ ਅਧਾਰਾ ਰਾਮ ਰਾਜੇ ਮਾਲਖ ਜੀਨਾ ਸੁਤ ਪ੍ਰਾਤਮੀਤ ਸਭ ਹੂੰ ਤੇ ਪਿਆਰਾ ਰਾਮ ਰਾਜੇ ਸਭ ਹੂੰ ਤੇ ਪਿਆਰਾ ਪੁਰਖ ਨਿਰਾਰਾ ਤਾਂ ਕੀ ਗਤ ਨਹੀਂ ਜਾਣੀਐ ਹਰ ਸਾਸ ਗਿਰਾਸ ਨਾ ਬਿਸਰੈ ਕਬ ਹੂੰ ਗੁਰ ਸਬਦੀ ਰੰਗ ਮਾਣੀਐ ਪ੍ਰਭ ਪੁਰਖ ਜਗ ਜੀਵਨੋ ਸੰਤ ਰਸ ਪੀਵਨੋ ਜਪ ਪਰਮ ਮੋਹ ਦੁਖ ਡਾਰਾ ਚਾਤਰਿਕ ਜਾਂਚੇ ਬੂੰਦ ਜਿਉ ਨਾਨਕ ਹਰ ਪਿਆਰਾ ਮਿਲੇ ਨਰਾਇਣ ਆਪਣੇ ਮਨੋਰਥ ਪੂਰਾ ਰਾਮ ਰਾਜੇ ਢਾਡੀ ਪੀਤ ਪਰਮ ਕੀ ਭੇਟਤ ਗੁਰ ਸੂਰਾ ਰਾਮ ਰਾਜੇ ਪੂਰਨ ਗੁਰ ਪਾਏ ਪੁਰਬ ਲਿਖਾਏ ਸਭ ਨਿੱਧ ਦੀਨ ਦਿਆਲਾ ਆਦਮ ਮਦ ਅੰਤ ਪ੍ਰਭ ਸੋਈ ਸੁੰਦਰ ਗੁਰ ਗੋਪਾਲਾ ਸੂਖ ਸਹਿਜ ਆਨੰਦ ਕਨੇਰੇ ਪਤਿਤ ਪਾਵਨ ਸਾਧੂ ਤੂਰਾ ਹਰ ਮਿਲੈ ਨਰਾਇਣ ਨਾਨਕਾ ਮਨੋਰਥੋ ਪੂਰਾ ਸੁਖ ਸਹਿਜ ਆਨੰਦ ਕਨੇਰੇ ਪਤਿਤ ਪਾਵਨ ਸਾਧੂ ਤੂਰਾ ਹਰ ਮਿਲੈ ਨਰਾਇਣ ਨਾਨਕਾ ਮਨੋਰਥੋ ਪੂਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਾ ਸ਼ਾਂਤ ਮਹੱਲਾ ਪੰਜਵਾ ਘਰ ਚੌਥਾ ੴ ਸਤਿਗੁਰ ਪ੍ਰਸਾਦਿ ਏ ਭਾਈ ਜਿਸ ਮਨੁਕ ਦਾ ਮਨ ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਵਿੱਚ ਪਰੋਤਾ ਜਾਂਦਾ ਹੈ ਉਸ ਨੂੰ ਪਰਮਾਤਮਾ ਦੀ ਯਾਦ ਤੋਂ ਬਿਨਾ ਕੋਈ ਹੋਰ ਚੀਜ਼ ਮਿੱਠੀ ਨਹੀਂ ਲੱਗਦੀ ਸਾਧ ਸੰਗਤ ਵਿੱਚ ਮਿਲ ਕੇ ਉਹ ਮਨੁਕ ਪ੍ਰਭੂ ਦਾ ਨਾਮ ਸਿਮਰਦਾ ਹੈ ਜਿਸ ਪਰਮਾਤਮਾ ਹਰੇਕ ਸਰੀਰ ਵਿੱਚ ਵੱਸਦਾ ਜਿਸ ਪੰਦਾ ਹੈ ਉਸ ਮਨੁੱਖ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਆਵਸਤਾ ਹੈ ਉਸ ਦੀ ਬਰਕਤ ਨਾਲ ਉਸ ਦੇ ਜਨਮ ਮਰਨ ਦੇ ਦੁੱਖ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ ਉਹ ਮਨੁੱਖ ਗੁਨਾ ਦੇ ਖਜ਼ਾਨੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ ਆਪਣੇ ਸਾਰੇ ਦੁੱਖ ਮਟਾ ਲੈਂਦਾ ਹੈ ਉਸ ਦੇ ਅੰਦਰੋਂ ਹਉਮੈ ਦੀ ਬੱਜੀ ਹੋਈ ਗੰਢ ਖੁੱਲ ਜਾਂਦੀ ਹੈ ਆਤਮਿਕ ਡੋਲਤਾਂ ਨੂੰ ਪਿਆਰ ਕਰਨ ਵਾਲਾ ਪਿਆਰਾ ਪ੍ਰਭੂ ਉਸ ਨੂੰ ਛੱਡ ਨਹੀਂ ਜਾਂਦਾ ਉਸ ਦੇ ਮਨ ਵਿੱਚ ਪ੍ਰਭੂ ਪ੍ਰੇਮ ਦਾ ਪੱਕਾ ਰੰਗ ਚੜ ਜਾਂਦਾ ਹੈ ਜਿਵੇਂ ਮਜੀਠ ਦਾ ਪੱਕਾ ਰੰਗ ਏ ਨਾਨਕ ਜਿਸ ਮਨੁੱਖ ਦਾ ਮਨ ਪ੍ਰਭੂ ਦੇ ਸੋਹਣੇ ਕੋਮਲ ਚਰਨਾਂ ਵਿੱਚ ਵਿੱਜ ਗਿਆ ਉਸ ਨੂੰ ਪ੍ਰਭੂ ਦੀ ਯਾਦ ਤੋਂ ਬਿਨਾਂ ਕੋਈ ਹੋਰ ਚੀਜ਼ ਮਿੱਠੀ ਨਹੀਂ ਲੱਗਦੀ ਏ ਭਾਈ ਜਿਨ੍ਹਾਂ ਮਨੁੱਖਾਂ ਨੂੰ ਪੂਰੇ ਗੁਰੂ ਨੇ ਹਰਨਾਮ ਸਿਮਰਨ ਦਾ ਉਪਦੇਸ਼ ਦੇ ਦਿੱਤਾ ਉਹ ਪਰਮਾਤਮਾ ਦੇ ਨਾਮ ਦੇ ਸੁਆਦ ਵਿੱਚ ਇਹ ਹਮੇਸ਼ਾ ਰਹਿੰਦੇ ਹਨ ਜਿਵੇਂ ਡੂੰਘੇ ਪਾਣੀ ਵਿੱਚ ਮੱਛੀ ਖੁਸ਼ ਰਹਿੰਦੀ ਹੈ। ਉਹ ਮਨੁੱਖ ਆਤਮਿਕ ਜੀਵਨ ਤਾਂ ਤੇ ਪ੍ਰਭੂ ਨੂੰ ਪਿਆਰੇ ਲੱਗਦੇ ਹਨ। ਏ ਭਾਈ ਆਤਮਿਕ ਜੀਵਨ ਦੇਣ ਵਾਲਾ ਮਾਲਕ ਪ੍ਰਭੂ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ। ਉਹ ਉਹਨਾਂ ਮਨੁੱਖਾਂ ਨੂੰ ਆਪ ਹੀ ਆਪਣੇ ਲੜ ਲਾ ਦਿੰਦਾ ਹੈ। ਉਹ ਸਰਵ ਵਿਆਪਕ ਪ੍ਰਭੂ ਉਹਨਾਂ ਦੇ ਅੰਦਰ ਆਪਣੇ ਸ੍ਰੇਸ਼ਟ ਨਾਮ ਰਤਨ ਪ੍ਰਗਟ ਕਰ ਦਿੰਦਾ ਹੈ। ਉਹਨਾਂ ਨੂੰ ਫਿਰ ਛੱਡ ਕੇ ਕਿਤੇ ਨਹੀਂ ਜਾਂਦਾ। ਏ ਨਾਨਕ ਪ੍ਰਮਾਤਮਾ ਸੋਹਣੀ ਆਤਮਿਕ ਘੜਤ ਵਾਲਾ ਹੈ ਸੋਹਣੇ ਰੂਪ ਵਾਲਾ ਹੈ ਸਿਆਣਾ ਹੈ ਜਿਨ੍ਹਾਂ ਮਨੁੱਖਾਂ ਨੂੰ ਪੂਰਾ ਗੁਰੂ ਉਪਦੇ ਜਿੰਦਾ ਹੈ ਉਹਨਾਂ ਉੱਤੇ ਹੋਈ ਹੋਈ ਉਸ ਪ੍ਰਮਾਤਮਾ ਦੀ ਬਖਸ਼ਿਸ਼ ਕਦੇ ਮਿਟਦੀ ਨਹੀਂ ਇਸ ਵਾਸਤੇ ਉਹ ਮਨੁੱਖ ਹਰ ਨਾਮ ਵਿੱਚ ਓਮਸ ਰਹਿੰਦੇ ਹਾਂ ਜਿਵੇਂ ਮੱਛੀ ਡੂੰਘੇ ਪਾਣੀ ਦੀ ਸੰਗਤ ਵਿੱਚ ਏ ਭਾਈ ਜਿਵੇਂ ਪਪੀਹਾ ਸਮਾਨ 76 ਦੀ ਵਰਖਾ ਦੀ ਕਣੀ ਮੰਦਾ ਹੈ ਕਿਵੇਂ ਸੰਤ ਜਨ ਪਰਮਾਤਮਾ ਦੇ ਨਾਮ ਜਲ ਦੀ ਬੂੰਦ ਮੰਗਦੇ ਹਨ ਕਿਵੇਂ ਸੰਤ ਜਨਾਂ ਵਾਸਤੇ ਪਰਮਾਤਮਾ ਦਾ ਨਾਮ ਜਲ ਜ਼ਿੰਦਗੀ ਦਾ ਸਹਾਰਾ ਦੁਨੀਆ ਦਾ ਧਨ ਪਦਾਰਥ ਖਜ਼ਾਨੇ ਪੁੱਤ ਭਰਾ ਮਿੱਤਰ ਇਹਨਾਂ ਸਭ ਨਾਲੋਂ ਉਹਨਾਂ ਨੂੰ ਪਰਮਾਤਮਾ ਪਿਆਰਾ ਲੱਗਦਾ ਹੈ اے ਭਾਈ ਜਿਸ ਪਰਮਾਤਮਾ ਦੀ ਉੱਚੀ ਆਤਮਿਕ ਬਸਤਾ ਜਾਣੀ ਨਹੀਂ ਜਾ ਸਕਦੀ ਉਹ ਸਾਰੇ ਸੰਸਾਰ ਨਾਲੋਂ ਉਨਿਹਰ ਅੱਲਾ ਅਤੇ ਵਿਆਪਕ ਪ੍ਰਭੂ ਉਹਨਾਂ ਨੂੰ ਪਿਆਰਾ ਲੱਗਦਾ ਹੈ ਹਰੇਕ ਸਾਹ ਦੇ ਨਾਲ ਹਰੇਕ ਗਹਿਰਾਈ ਦੇ ਨਾਲ ਕਦੇ ਵੀ ਪਰਮਾਤਮਾ ਉਹਨਾਂ ਨੂੰ ਭੁੱਲਦਾ ਨਹੀਂ ਪਰ ਏ ਭਾਈ ਉਸ ਪਰਮਾਤਮਾ ਦੇ ਮਿਲਾਪ ਦਾ ਆਨੰਦ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਹੀ ਮਾਣਿਆ ਜਾ ਸਕਦਾ ਹੈ ਏ ਭਾਈ ਜਿਹੜਾ ਪਰਮਾਤਮਾ ਸਰਵ ਵਿਆਪਕ ਹੈ ਸਾਰੇ ਜਗਤ ਦੀ ਜ਼ਿੰਦਗੀ ਦਾ ਸਾਰਾ ਹੈ ਸੰਤ ਜਨ ਉਸ ਦੇ ਨਾਮ ਜਲ ਦਾ ਰਸ ਪੀਂਦੇ ਹਨ ਉਸ ਦਾ ਨਾਮ ਜਪ ਜਪ ਕੇ ਉਹ ਆਪਣੇ ਅੰਦਰੋਂ ਭਟਕਣਾ ਤੇ ਮਨ ਦੇ ਦੁੱਖ ਦੂਰ ਕਰ ਲੈਂਦੇ ਹਨ ਏ ਭਾਈ ਜਿਵੇਂ ਪਪੀਹਾ ਵਰਖਾ ਦੀ ਬੂੰਦ ਮੰਗਦਾ ਹੈ ਤਿਵੇਂ ਸੰਤ ਜਨਾਂ ਵਾਸਤੇ ਪ੍ਰਮਾਤਮਾ ਨਾਲ ਜਲ ਜੀਵਨ ਦਾ ਆਸਰਾ ਹੈ ਏ ਭਾਈ ਜਿਹੜੇ ਮਨੁੱਖ ਆਪਣੇ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੇ ਹਨ ਉਹਨਾਂ ਦੀ ਜ਼ਿੰਦਗੀ ਦਾ ਨਿਸ਼ਾਨਾ ਪੂਰਾ ਹੋ ਜਾਂਦਾ ਹੈ ਪ੍ਰਭੂ ਚਰਨਾਂ ਵਿੱਚ ਲੀਨ ਹੋਣਾ ਹੀ ਇਨਸਾਨੀ ਜੀਵਨ ਦਾ ਮਨੋਰਥ ਹੈ ਸੂਰਮੇ ਗੁਰੂ ਨੂੰ ਮਿਲਿਆ ਉਹਨਾਂ ਦੇ ਅੰਦਰੋਂ ਪਟਕਣਾ ਦੀ ਕੰਧ ਟਹਿ ਜਾਂਦੀ ਹੈ ਜਿਹੜੀ ਪ੍ਰਮਾਤਾ ਨਾਲ ਉਹ ਵਿਛੜੀ ਰੱਖਦੀ ਹੈ ਪਰ हे ਭਾਈ ਪੂਰਨ ਗੁਰੂ ਵੀ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਮੱਥੇ ਉੱਤੇ ਪੂਰਵਲੇ ਜੀਵਨ ਅਨੁਸਾਰ ਸਾਰੇ ਗੁਨਾ ਦੇ ਖਜ਼ਾਨੇ ਦੀਨਾ ਉੱਤੇ ਦਇਆ ਕਰਨ ਵਾਲੇ ਪ੍ਰਮਾਤਮਾ ਨੇ ਗੁਰੂ ਮਿਲਾਪ ਦਾ ਲੇਖ ਲਿਖਿਆ ਹੋਇਆ ਹੈ ਅਜਿਹੇ ਵਿਭਾਗੀਆਂ ਨੂੰ ਇਹ ਨਿਸ਼ਚਾ ਬਣ ਜਾਂਦਾ ਹੈ ਕਿਉਂਕਿ ਉਹ ਸਭ ਤੋਂ ਵੱਡਾ ਤੇ ਸ੍ਰਿਸ਼ਟੀ ਦਾ ਪਾਲਨਾ ਪ੍ਰਭੂ ਹੀ ਜਗਤ ਦੇ ਸ਼ੁਰੂ ਵਿੱਚ ਟਲ ਸੀ ਜਗਤ ਰਚਨਾ ਦੇ ਵਿੱਚ ਘੜਾ ਟਲ ਹੈ ਅਤੇ ਅਖੀਰ ਵਿੱਚ ਵੀ ਇਹ ਟਲ ਰਹੇਗਾ اے ਭਾਈ ਵਿਕਾਰਾਂ ਵਿੱਚ ਡਿੱਗੇ ਹੋਿਆਂ ਨੂੰ ਪਵਿੱਤਰ ਕਰਨ ਵਾਲੇ ਗੁਰੂ ਦੀ ਚਰਨ ਧੂੜ ਜਿਸ ਨੂੰ ਪ੍ਰਾਪਤ ਹੋ ਜਾਂਦੀ ਹੈ ਉਸ ਨੂੰ ਆਤਮਿਕ ਢੋਲ ਦਾ ਅਨੇਕਾਂ ਸੁੱਖਾਂ ਆਨੰਦ ਮਿਲ ਜਾਂਦੇ ਹਨ ਇਹ ਨਾਨਕ ਆਖ ਜਿਹੜਾ ਮਨੁੱਖ ਪ੍ਰਭੂ ਚਰਨਾਂ ਵਿੱਚ ਮਿਲ ਜਾਂਦਾ ਹੈ ਉਸ ਦਾ ਜੀਵਨ ਮਨੋਰਥ ਸਫਲ ਹੋ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ